ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਬੜਾ ਹੀ ਖਾਸ, ਬੜਾ ਹੀ ਮਹੱਤਵਪੂਰਨ ਟੌਪਿਕ ਜਿਹੜਾ ਮੈਨੂੰ ਲੱਗਦਾ ਸੀ ਕਿ ਟੱਚ ਕਰਨਾ ਚਾਹੀਦਾ। ਕਾਰਨ ਕੀ ਕਿ ਵੀਡੀਓਜ਼ ਥੱਲੇ ਨਾ ਬਹੁਤ ਕਮੈਂਟਸ ਆਉਂਦੇ ਸੀ ਜਿਹੜੇ ਮੇਰੇ ਹਿਸਾਬ ਨਾਲ ਤਾਂ ਮੈਨੂੰ ਇਲੌਜੀਕਲ ਲੱਗਦੇ ਸੀਗੇ, ਪਰ ਅਦਰਵਾਈਜ਼ ਉਹ ਸਭ ਤੋਂ ਲੌਜੀਕਲ ਕਮੈਂਟ ਸੀਗੇ। ਕਾਰਨ ਕੀ ਕਿ 32 ਬੋਰ ਦਾ ਰਿਵਾਲਵਰ ਸਭ ਤੋਂ ਪਪੂਲਰ ਤੇ ਸਭ ਤੋਂ ਜ਼ਿਆਦਾ ਗਿਣਤੀ 'ਚ ਲੋਕਾਂ ਦੇ ਕੋਲ ਹੈ self defence ਵਾਸਤੇ। ਆਪਣੇ ਤੋਂ ਪਿਛਲੀ ਜਨਰੇਸ਼ਨ ਦੇ ਜਿੰਨੇ ਲਾਇਸੈਂਸ ਨੇ, 70% ਉਹਨਾਂ ਤੇ ਇੰਡੀਅਨ ਆਰਡੀਨੈਂਸ ਦੇ 32 ਬੋਰ ਦੇ ਰਿਵਾਲਵਰ ਚੜ੍ਹੇ ਹੋਏ ਨੇ, 2 ਇੰਚ ਬੈਰਲ ਵਾਲੇ। ਸੋ ਇਹਦੇ ਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਪਹਿਲਾਂ ਤੇ ਮੈਂ ਦੱਸ ਦਵਾਂ ਕਿ self defence ਇੱਕ ਸਾਇੰਸ ਹੈ, self defence ਇੱਕ ਰਿਫਲੈਕਸ ਐਕਸ਼ਨ ਹੈ। Self defence ਦੇ ਵਿੱਚ ਸਾਨੂੰ ਸਾਰੀਆਂ ਚੀਜ਼ਾਂ ਨੂੰ with the fraction of second ਸੋਚਣਾ ਪੈਂਦਾ। ਕਾਰਨ ਕਿ ਤੁਹਾਡੇ ਕੋਲ 6 ਗੋਲੀਆਂ ਵਾਲਾ 32 ਬੋਰ ਦਾ ਰਿਵਾਲਵਰ ਹੈ, ਤੁਸੀਂ ਘਿਰ ਗਏ ਕਿਤੇ ਕਲੋਜ਼ ਕੰਬੈਟ ਦੇ ਵਿੱਚ ਜਾਂ ਲੜਾਈ ਹੋ ਗਈ, ਝਗੜਾ ਹੋ ਗਿਆ, ਕੋਈ ਇਮੀਡੀਏਟ ਸਿਚੁਏਸ਼ਨ ਬਣ ਗਈ, ਤੇ ਕਦੇ ਵੀ ਇਹ ਨਾ ਸੋਚੋ ਕਿ ਮੈਂ ਇਹਨਾਂ ਛੇਆਂ ਗੋਲੀਆਂ ਦੇ ਨਾਲ ਜਿਹੜਾ ਮੈਦਾਨ 'ਚ ਖੜ੍ਹ ਕੇ ਇਸ ਰਿਵਾਲਵਰ ਦੇ ਨਾਲ ਲੜ ਲੂੰਗਾ ਤੇ ਜਿੱਤ ਕੇ ਜਾਊਂਗਾ। ਕਦੇ ਵੀ ਨਹੀਂ। ਦਿਮਾਗ 'ਚ ਇਹ ਗੱਲ ਰੱਖੋ ਕਿ ਤੁਹਾਡੇ ਕੋਲ ਇਹ 6 ਗੋਲੀਆਂ ਨੇ, ਇਹ ਵੱਧ ਤੋਂ ਵੱਧ 10 ਤੋਂ 20 ਸੈਕਿੰਡ ਦਾ ਸਮਾਂ ਕਿਸੇ ਨੂੰ ਰੋਕ ਸਕਦੀਆਂ ਨੇ। ਆਪਣੇ ਵੱਲ ਆਉਂਦੇ ਹੋਏ ਲੋਕਾਂ ਦੀ ਗਿਣਤੀ ਨੂੰ ਦਿਮਾਗ 'ਚ ਰੱਖੋ। ਇਹ ਦਿਮਾਗ 'ਚ ਰੱਖੋ ਕਿ ਇਹ ਸਿਰਫ 20 ਫੁੱਟ ਤੱਕ ਮਾਰ ਕਰਦਾ, ਤੇ ਇਹ ਦਿਮਾਗ 'ਚ ਰੱਖੋ ਕਿ ਇਹ 6 ਗੋਲੀਆਂ ਨੇ ਜਿਨ੍ਹਾਂ ਦੇ ਸਿਰ ਤੇ ਮੈਂ ਇੱਥੋਂ ਨਿਕਲ ਕੇ ਜਾਣਾ। ਚਾਹੇ ਤੁਸੀਂ ਉੱਥੋਂ ਨਿਕਲ ਕੇ ਆਪਣੀ ਗੱਡੀ ਤੱਕ ਪਹੁੰਚਣਾ ਹੋਵੇ, ਚਾਹੇ ਤੁਸੀਂ ਉੱਥੋਂ ਨਿਕਲ ਕੇ ਕਿਸੇ ਸੇਫ ਸ਼ੈਲਟਰ ਤੱਕ ਪਹੁੰਚਣਾ ਹੋਵੇ ਜਿੱਥੇ ਤੁਸੀਂ ਜਾ ਕੇ ਬੂਹਾ ਮਾਰ ਲਓ, ਇਹ ਸਾਰੀਆਂ ਚੀਜ਼ਾਂ ਤੁਹਾਡੇ ਦਿਮਾਗ 'ਚ ਹੋਣੀਆਂ ਚਾਹੀਦੀਆਂ। ਜਦੋਂ ਤੁਹਾਡੇ ਬਿਲਕੁਲ ਕੋਈ ਆਣ ਹੀ ਚੜ੍ਹਿਆ, ਗਲੇ ਨੂੰ ਹੱਥ ਪੈਣ ਦੇ ਡਿਸਟੈਂਸ ਤੇ ਆਣ ਚੜ੍ਹਿਆ, ਤੇ ਉਹ ਤੁਹਾਡਾ ਰਿਵਾਲਵਰ ਖੋਹ ਵੀ ਸਕਦਾ। ਤੁਸੀਂ ਨਾ ਵੀ ਖੋਹਣ ਦਿਓ, ਗੁੱਥਮ ਗੁੱਥੇ 'ਚ ਤੁਹਾਡੇ ਵੀ ਵੱਜ ਸਕਦੀ ਜਾਂ ਚੱਲ ਵੀ ਸਕਦੀ। Self defence is to escape the situation, to make a distance from the threat. ਤੇ ਜਦੋਂ ਤੁਸੀਂ ਸਭ ਤੋਂ ਕਮਜ਼ੋਰ ਹੋ, ਜੇ ਤੁਹਾਡੇ ਕੋਲ ਉਹ ਰਿਵਾਲਵਰ ਹੈ ਤੇ, ਕਾਰਨ ਕੀ ਕਿ 6 ਗੋਲੀਆਂ, ਉਹਦੇ ਤੋਂ ਬਾਅਦ 'ਚ ਹੱਥ ਦੀ ਫਾਈਟ ਸ਼ੁਰੂ ਹੋ ਜੂ, ਪਲੱਸ ਤੁਸੀਂ ਹਥਿਆਰ ਵੀ ਸਾਂਭਣਾ ਆਪਣਾ ਕਿ ਉਹ ਨਾ ਡਿੱਗ ਜੇ ਜਾਂ ਕੋਈ ਲੈ ਨਾ ਜਾਵੇ। ਮਤਲਬ it will become after the six rounds of, when you fire six rounds, it will become your responsibility.
ਸੋ ਇਹ ਚੀਜ਼ਾਂ ਟ੍ਰੇਨਿੰਗ ਦੇਣੀ ਚਾਹੀਦੀ ਵੈਸੇ ਤਾਂ ਜਦੋਂ ਮਹਿਕਮਾ ਲਾਇਸੈਂਸ ਦਿੰਦਾ, ਪਰ ਇਹੋ ਜਿਹੀ ਟ੍ਰੇਨਿੰਗ ਦੇ ਨਾਂ 'ਤੇ ਸਿਰਫ ਸਾਨੂੰ ਇੱਕ ਸਰਟੀਫਿਕੇਟ ਮਿਲਦਾ ਆ। ਅਤੇ ਇਹ ਮੈਂ ਦੱਸਣੀ ਤਾਂ ਇੰਪੋਰਟੈਂਟ ਸਮਝੀ ਆ ਕਿਉਂਕਿ ਸਭ ਤੋਂ ਵੱਧ ਹਾਦਸੇ ਜਦੋਂ ਹੁੰਦੇ ਆ, ਜਾਂ ਕਹਿ ਲਓ ਕਿ ਹਮੇਸ਼ਾ ਜਾਂ ਤਾਂ ਬਹੁਤ ਜਵਾਨ ਬੰਦਾ ਪਿਸਤੌਲ ਜਾਂ ਰਿਵਾਲਵਰ ਕੱਢ ਕੇ ਫਾਇਰ ਕਰਨ ਤੱਕ ਜਾਂਦਾ ਅਤੇ ਜਾਂ 60 ਸਾਲ ਤੋਂ ਉੱਪਰ, ਕਿਉਂਕਿ ਦੋਵਾਂ ਦੀ ਗੁੱਸੇ ਦੀ ਬਰਾਬਰ ਜੇ ਹੁੰਦੀ। ਜਿਹੜੇ ਮਿਡ ਏਜਡ ਪਰਸਨ ਹੁੰਦੇ ਆ ਨਾ, 30 ਤੋਂ ਟੱਪ ਜਾਂਦੇ ਆ ਅਤੇ 60 ਤੋਂ ਥੱਲੇ ਹੁੰਦੇ 55 ਕੁ ਤੱਕ, ਉਹ ਬੜਾ ਕੁਝ ਸੋਚਦੇ ਵੀ ਯਾਰ ਮੇਰੇ 'ਤੇ ਆਹ ਡਿਪੈਂਡੈਂਟ ਹੈ, ਜੇ ਚੱਲ ਗਈ ਤਾਂ ਮੇਰੀ ਜ਼ਿੰਦਗੀ ਜਿਹੜੀ ਉਹ ਸਾਰੀ ਇੱਦਾਂ ਲੰਘ ਜਾਣੀ। 40, 30 ਤੋਂ 40 ਸਾਲ ਦੀ ਉਮਰ ਵਾਲੇ, 50 ਸਾਲ ਦੀ ਉਮਰ ਵਾਲੇ, ਮੇਰੇ ਕੰਮਕਾਰ, ਮੇਰੇ ਬੱਚੇ, ਮੇਰੇ ਪਰਿਵਾਰ, ਮੇਰਾ ਮਾਂ ਪਿਓ, ਸਾਰਾ ਕੁਝ ਸੋਚਦੇ ਆ। ਅਤੇ ਜਦੋਂ ਬੰਦਾ 60 ਸਾਲਾਂ ਤੋਂ ਟੱਪ ਜਾਂਦਾ, ਮੋਸਟਲੀ ਰਿਸਪੋਂਸੀਬਿਲਟੀਜ਼ ਖਤਮ ਹੋਈਆਂ ਹੁੰਦੀਆਂ, ਜਾਂ ਜਦੋਂ ਬੰਦਾ ਬਿਲਕੁਲ 20, 21, 22 ਸਾਲ ਦੀ, ਉਦੋਂ ਅੰਦਰ ਜੋਸ਼ ਇੰਨਾ ਹੁੰਦਾ ਜਾਂ ਉਦੋਂ ਇਹ ਚੀਜ਼ਾਂ ਬਾਰੇ ਇੰਨੀ ਸੋਚ ਆਉਂਦੀ ਨਹੀਂ। ਸੋ ਰਿਵਾਲਵਰ ਵਾਲੇ ਬੰਦੇ ਹਮੇਸ਼ਾ ਹੀ 20 ਫੁੱਟ ਦੀ ਦੂਰੀ ਬਣਾ ਕੇ ਰੱਖਣ ਲੜਾਈ ਦੇ ਵਿੱਚ ਦੂਜੀ ਧਿਰ ਤੋਂ, ਅਤੇ 20 ਫੁੱਟ ਤੋਂ ਇੱਕ ਫਾਇਰ ਕਰਕੇ ਕੋਸ਼ਿਸ਼ ਕਰੋ ਵੀ 3 ਫੁੱਟ ਪਿਛਾਂਹ ਹੋ, ਦੂਜਾ ਫਾਇਰ ਕਰਕੇ 3 ਫੁੱਟ ਹੋਰ ਪਿਛਾਂਹ। ਛੇਆਂ ਫਾਇਰਾਂ 'ਚ ਜਾਂ ਚੌਂ ਫਾਇਰਾਂ ਦੇ ਵਿੱਚ ਤੁਸੀਂ 40-50 ਫੁੱਟ ਦੀ ਦੂਰੀ ਬਣਾ ਲਓ, ਤਾਂ ਕਿ ਜੇ ਤੁਸੀਂ ਉੱਥੋਂ ਨਿਕਲਣਾ, ਤੁਰ ਕੇ, ਭੱਜ ਕੇ ਕਿਸੇ ਗੱਡੀ ਤੱਕ, ਕਿਸੇ ਘਰ ਦੇ ਅੰਦਰ ਵੜਨਾ ਆ, ਤੇ ਤੁਹਾਡੇ ਕੋਲ 1 ਮਿੰਟ ਦਾ ਸਮਾਂ ਹੋਵੇ, ਕਿਉਂਕਿ 20 ਫੁੱਟ ਦਾ ਡਿਸਟੈਂਸ ਤਾਂ 15-20 ਸਕਿੰਟਾਂ 'ਚ ਭੱਜ ਕੇ ਬੰਦਾ ਜਦੋਂ ਗਲ ਪੈਂਦਾ ਕਿਸੇ ਦੇ, ਉਹ ਕਵਰ ਕਰ ਲੈਂਦਾ। ਸੋ ਇਹ ਚੀਜ਼ਾਂ ਜ਼ਰੂਰੀ ਨੇ। ਉਹ ਤੋਂ ਬਾਅਦ 'ਚ ਖਾਲੀ ਹੋਇਆ ਹਥਿਆਰ ਇੱਕ ਮਰਿਆ ਗਲ ਤੁਹਾਡੇ ਸੱਪ ਪੈਣ ਵਾਲੀ ਗੱਲ ਹੁੰਦੀ ਹੈ। ਅਤੇ ਇਹ ਚੀਜ਼ਾਂ ਜਿਹੜੀਆਂ ਧਿਆਨ ਰੱਖੋ ਜੀ, ਇਹ ਫੈਕਟਸ ਨੇ। ਹੁਣ ਆ ਗਈ ਮੇਨ ਗੱਲ ਕਾਨੂੰਨੀ। ਜੇ ਤੁਸੀਂ ਕਲੋਜ਼ ਕੰਬੈਟ ਦੇ ਵਿੱਚ ਆ ਗਏ ਹੋ ਤੇ ਤੁਹਾਡਾ ਛੇਆਂ ਚੋਂ ਇੱਕ ਫਾਇਰ ਹੋਣਾ ਚਾਹੀਦਾ ਸਿਰ ਦੇ ਉਤਲੇ ਪਾਸਿਓਂ ਦੀ ਹਵਾਈ, ਉਹ 338 ਲੱਗਦੀ ਹੈ ਹਵਾਈ ਫਾਇਰ ਦੀ। ਬਾਕੀ ਫਾਇਰ ਜੇ 20 ਫੁੱਟ ਤੋਂ ਅੰਦਰ ਦੇ ਘੇਰੇ 'ਚ ਆ ਗਏ ਤੇ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਮੇਰੇ ਗਲਮੇ ਨੂੰ ਹੱਥ ਪੈਣਾ ਜਾਂ ਮੈਨੂੰ ਇਹ ਸੁੱਟ ਲੈਣਗੇ, ਤੇ ਲੋਅਰ ਬਾਡੀ ਤੇ ਟਾਰਗੇਟ ਰੱਖ ਕੇ ਚਲਾ ਦਿਓ ਜਿੰਨੇ ਚੱਲਦੇ ਆ। ਇਹ ਕਾਨੂੰਨੀ ਗੱਲ ਹੈ। 338 ਵੀ 307 ਤੋਂ ਥੱਲੇ, ਤੇ ਲੱਤਾਂ 'ਚ ਵੱਜੀ ਹੋਈ ਗੋਲੀ, ਗੋਡਿਆਂ 'ਚ ਵੱਜੀ ਹੋਈ, ਪੱਟਾਂ 'ਤੇ ਵੱਜੀ ਹੋਈ ਗੋਲੀ ਜਿਹੜੀ ਹੈ, ਇਹ ਵੀ ਇੰਟੈਂਸ਼ਨ ਟੂ ਕਿਲ ਜਿਹੜੀ ਆ ਉਹਨੂੰ ਕਹਿ ਲਈਏ ਕਿ ਉਹਨੂੰ ਅਸੀਂ ਡਿਫੈਂਡ ਕਰ ਸਕਦੇ ਹਾਂ ਕਿ ਸਾਡੀ ਇੰਟੈਂਸ਼ਨ ਨਹੀਂ ਸੀ ਕਿਲ ਕਰਨ ਦੀ, ਅਸੀਂ ਆਪਣੇ ਆਪ ਨੂੰ ਬਚਾਅ ਕਰਨ ਲਈ, ਸੈਲਫ ਡਿਫੈਂਸ ਲਈ ਥੱਲੇ ਗੋਲੀਆਂ ਮਾਰੀਆਂ।
ਅਲਟੀਮੇਟਲੀ ਜੇ ਇਹ ਸਾਰਾ ਕੁਝ ਕਰਨ ਤੋਂ ਬਾਅਦ ਵੀ ਤੁਹਾਡੇ ਤੱਕ ਪਹੁੰਚ ਹੀ ਜਾਂਦੇ ਆ ਬੰਦੇ, ਫਿਰ ਤੁਹਾਡੀਆਂ ਬਾਹਾਂ ਦਾ ਜ਼ੋਰ ਕੰਮ ਆਉਣਾ, ਫਿਰ ਤੁਹਾਡੇ ਨਾਲ ਆਏ ਹੋਏ ਬੰਦੇ ਕੰਮ ਆਉਣੇ। ਸੋ ਇਹ ਕਾਨੂੰਨੀ ਕੁਝ ਗੱਲਾਂ, ਕੁਝ ਤੁਹਾਡੇ self defence ਦੀਆਂ ਗੱਲਾਂ ਮੈਂ ਤੁਹਾਨੂੰ ਦੱਸ ਦਿੱਤੀਆਂ। ਤੇ ਜੇ ਪਹਿਲਾਂ ਹੀ ਤੁਸੀਂ ਮਤਲਬ ਤੁਹਾਨੂੰ ਨੱਪਿਆ ਹੋਇਆ, ਦਬੋਚਿਆ ਹੋਇਆ ਕਿਸੇ ਨੇ, ਜਾਂ ਮਾਰ ਹੀ ਦੇਣ, ਜਾਂ 20 ਫੁੱਟ ਤੋਂ ਜਾਂ 10 ਫੁੱਟ ਤੋਂ ਅਗਲੇ ਕੋਲ ਵੀ ਹਥਿਆਰ ਹੈਗਾ, ਉਹ ਤੁਹਾਡੇ ਵੱਲ ਗੋਲੀ ਉਹਨੇ ਇੱਕ ਚਲਾਤੀ ਹੈ, ਫਿਰ ਚਾਹੇ ਸਿੱਧੀਆਂ ਮਾਰ ਦਿਓ, ਫਿਰ ਤੁਸੀਂ self defence ਦੇ ਵਿੱਚ ਚਲੋ ਬੰਦਾ ਮਾਰਨ ਅਸੀਂ ਤਾਂ, ਮੈਂ ਤਾਂ ਨਹੀਂ ਮੰਨਦਾ ਕਿ ਕੋਈ ਮਰ ਜੇ ਜਾਂ ਕਿਸੇ ਨੂੰ ਮਾਰ ਦੇਣਾ ਚੰਗੀ ਗੱਲ ਹੈ, ਪਰ ਜੇ ਤੁਸੀਂ ਵੀ ਮਰਦੇ ਹੋ ਤਾਂ ਫਿਰ ਉਹਦੇ 'ਚ ਇਲਾਜ ਕੋਈ ਨਹੀਂ, ਫਿਰ self defence ਬਣਦਾ ਜੇ ਅਗਲਾ ਪਹਿਲਾਂ ਫਾਇਰ ਕਰਦਾ ਹੈ। ਸੋ ਇਹ ਕੁਝ ਜਾਣਕਾਰੀਆਂ ਸੀਗੀਆਂ, ਇਹ ਕੁਝ ਗੱਲਾਂ ਸੀ ਜਿਹੜੀਆਂ ਮੈਂ ਚਾਹੁੰਦਾ ਸੀ ਕਿ ਤੁਹਾਡੇ ਨਾਲ ਕੀਤੀਆਂ ਜਾਣ ਜਾਂ ਇਹ ਟੌਪਿਕ ਟੱਚ ਕੀਤਾ ਜਾਵੇ। ਸੋ ਸੁਣਨ ਲਈ ਧੰਨਵਾਦ ਜੀ।